ਤਾਂ 15 ਅਗਸਤ ਨੂੰ ਦੇਖਦੇ ਹੋਏ ਪਟਿਆਲਾ ਪੁਲਿਸ ਦੇ ਵੱਲੋਂ ਪਟਿਆਲਾ ਸ਼ਹਿਰ ਦੇ ਫਵਾਰਾ ਚੌਂਕ ਤੋਂ ਲੈ ਕੇ ਪੋਲੋ ਗਰਾਊਂਡ ਤੱਕ ਪੈਦਲ ਮਾਰਚ ਕੀਤਾ ਗਿਆ। ਇਸ ਮਾਰਚ ਦੀ ਅਗਵਾਈ ਡੀਐਸਪੀ ਸਿਟੀ 1 ਸਤਨਾਮ ਸਿੰਘ ਦੇ ਵੱਲੋਂ ਕੀਤੀ ਗਈ ਹੈ, ਜਿੱਥੇ ਵੱਖ-ਵੱਖ ਥਾਣਿਆਂ ਦੇ ਇੰਚਾਰਜ ਅਤੇ ਪੁਲਿਸ ਮੁਲਾਜ਼ਮ ਵੀ ਹਾਜ਼ਰ ਰਹੇ ਨੇ। ਸੋ ਦੱਸ ਦਈਏ ਕਿ ਪੋਲੋ ਗਰਾਊਂਡ ਦੇ ਵਿੱਚ 15 ਅਗਸਤ ਵਾਲੇ ਦਿਨ ਜ਼ਿਲ੍ਹਾ ਪੱਧਰੀ ਸਮਾਗਮ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕੀਤਾ ਜਾਵੇਗਾ। ਇਸ ਸਮਾਗਮ ਦੇ ਵਿੱਚ ਵੱਡੀਆਂ ਰਾਜਨੀਤਿਕ ਸ਼ਖਸੀਅਤਾਂ, ਧਾਰਮਿਕ ਜਥੇਬੰਦੀਆਂ ਦੇ ਆਗੂ, ਸਮਾਜ ਸੇਵੀ ਜਥੇਬੰਦੀਆਂ ਦੇ ਆਗੂ, ਹੋਰ ਪਤਵੰਤੇ ਸੱਜਣ ਜਿਨ੍ਹਾਂ ਨੂੰ ਕਿ ਸਰਕਾਰ ਦੇ ਵੱਲੋਂ ਸਨਮਾਨਿਤ ਕੀਤਾ ਜਾਂਦਾ ਹੈ ਤੇ ਕਈ ਸਕੂਲਾਂ ਦੇ ਬੱਚੇ ਵੀ ਭਾਗ ਲੈਂਦੇ ਨੇ। ਇਸੇ ਕਰਕੇ ਸਮਾਗਮ ਦੀ ਸੁਰੱਖਿਆ ਦੀ ਵੱਡੀ ਜ਼ਿੰਮੇਵਾਰੀ ਪੁਲਿਸ ਅਤੇ ਪ੍ਰਸ਼ਾਸਨ ਉੱਤੇ ਹੁੰਦੀ ਹੈ। ਤਾਂ ਦੱਸ ਦਈਏ ਕਿ ਸ਼ਹਿਰ ਵਾਸੀਆਂ ਨੂੰ ਦੱਸਣ ਦੇ ਲਈ ਪੁਲਿਸ ਹਰ ਵਕਤ ਉਹਨਾਂ ਦੀ ਸੁਰੱਖਿਆ ਦੇ ਵਿੱਚ ਮੁਸਤੈਦ ਹੈ। ਇਸ ਤਰ੍ਹਾਂ ਦੇ ਫਲੈਗ ਮਾਰਚ ਜਾਂ ਪੈਦਲ ਮਾਰਚ ਕੀਤੇ ਜਾਂਦੇ ਨੇ।
ਇਹ ਜਿਹੜਾ 15 ਅਗਸਤ ਦੇ ਸੰਬੰਧ ਵਿੱਚ ਜਿਹੜਾ ਅੱਜ ਫਲੈਗ ਮਾਰਚ ਹੈ, ਇਹ ਅੱਜ ਪੈਦਲ ਫਲੈਗ ਮਾਰਚ ਕੀਤਾ ਜਾ ਰਿਹਾ ਹੈ। ਜਿਵੇਂ ਆਪ ਸਭ ਨੂੰ ਪਤਾ ਵੀ PoloGroundPatiala ਵਿਖੇ ਪ੍ਰੋਗਰਾਮ ਹੈ 15 ਅਗਸਤ ਦਾ, ਜਿਸ ਸੰਬੰਧ 'ਚ ਅੱਜ ਇਸ ਪੋਲੋ ਗਰਾਊਂਡ ਦੀ ਵਿਸਿਨਿਟੀ ਦੇ ਆਲੇ ਦੁਆਲੇ ਪੈਦਲ ਫੁੱਟ ਮਾਰਚ ਇਹ ਜਿਹੜਾ ਕੱਢਿਆ ਜਾ ਰਿਹਾ ਹੈ। ਸਾਰੇ ਚਾਰੇ ਥਾਣਿਆਂ ਦੀ ਪੁਲਿਸ ਫੋਰਸ ਨਾਲ, ਸਰਕਲ ਸਿਟੀ 1 ਦੇ ਸਾਰੇ ਥਾਣਿਆਂ ਦੀ ਫੋਰਸ ਨਾਲ, ਮਾਨਯੋਗ ਐਸਐਸਪੀ ਸਾਹਿਬ ਤੇ ਮਾਨਯੋਗ ਡੀਆਈਜੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ ਤਾਂ ਕਿ ਲੋਕਾਂ ਵਿੱਚ, ਆਮ ਪਬਲਿਕ 'ਚ ਸੁਰੱਖਿਆ ਦੀ ਭਾਵਨਾ ਪੈਦਾ ਹੋਵੇ ਤੇ ਮਾੜੇ ਅਨਸਰਾਂ ਤੇ ਨਿਗਾਹ ਵੀ ਰਹੇ ਤੇ ਮਾੜੇ ਅਨਸਰਾਂ ਨੂੰ ਦਬ ਕੇ ਰਹਿਣ।
ਸਰ, ਲੋਕਾਂ ਨੂੰ ਕੀ ਅਪੀਲ ਕਰੋ?
ਲੋਕਾਂ ਨੂੰ ਇਹੀ ਅਪੀਲ ਹੈ ਵੀ ਪੁਲਿਸ ਹਰ ਚੱਪੇ ਚੱਪੇ ਤੇ ਪੁਲਿਸ ਤੈਨਾਤ ਹੈ। ਤੁਸੀਂ ਵੀ ਜੇ ਕਿਸੇ ਵੀ ਕਿਸਮ ਦੀ ਕੋਈ ਸ਼ੱਕੀ ਗਤੀਵਿਧੀ ਜਾਂ ਸ਼ੱਕੀ ਵਿਅਕਤੀ ਜਾਂ ਕੋਈ ਸ਼ੱਕੀ ਲਵਾਰਸ ਚੀਜ਼ ਮਿਲਦੀ ਹੈ ਤਾਂ ਨਾਲ ਦੀ ਨਾਲ ਕੰਟਰੋਲ ਰੂਮ ਤੇ, ਜਿਹੜਾ ਡੈਡੀਕੇਟਡ ਕੰਟਰੋਲ ਰੂਮ ਹੈ, ਉੱਤੇ ਜਾਣੂ ਕਰਾਇਆ ਜਾਵੇ।
ਸਰ, ਚੋਰਾਂ ਵੱਲੋਂ ਜਿਹੜਾ ਹੈਗਾ ਪਹਿਲਾਂ ਸੋਨਾ ਚਾਂਦੀ ਜਾਂ ਲੋਕਾਂ ਦੀ ਸਨੈਚਿੰਗ ਕੀਤੀ ਜਾਂਦੀ ਸੀ, ਪਰ ਹੁਣ ਕੋਤਵਾਲੀ ਏਰੀਏ ਦੇ ਵਿੱਚ ਦੁੱਧ, ਘਿਓ, ਚਾਵਲ ਚੋਰੀ ਕਰ ਰਹੇ ਆ ਰੇਹੜੀਆਂ ਤੋਂ, ਉਹਨਾਂ ਬਾਰੇ?
ਇਹ ਇੱਕਾ ਤੁੱਕਾ ਜਿਹੜੀਆਂ ਚੋਰੀ ਦੀਆਂ ਘਟਨਾਵਾਂ ਨੇ, ਇਹ ਜ਼ਰੂਰ ਹੋਈਆਂ ਨੇ ਕੋਤਵਾਲੀ ਏਰੀਏ 'ਚ ਵੀ, ਸਿਵਲ ਲਾਈਨ ਏਰੀਏ 'ਚ, ਪਰ ਮੈਕਸੀਮਮ ਜਿੰਨੇ ਚੋਰੀ ਦੇ ਸਾਰੇ ਕੇਸ ਨੇ ਸਰਕਲ ਸਿਟੀ 1 ਦੇ, ਉਹ ਸਾਰੇ ਟਰੇਸ ਨੇ ਤੇ ਸਭ 'ਚ ਬਰਾਮਦਗੀ ਹੋਈ ਹੈ।
ਸਰ, ਇਹ ਫਲੈਗ ਮਾਰਚ ਕਿੱਥੋਂ ਤੋਂ ਕਿੱਥੋਂ ਤੱਕ ਹੋ ਰਹੀ ਹੈ?
ਇਹ ਫਲੈਗ ਮਾਰਚ ਚਾਰੇ ਥਾਣੇ ਦੇ ਏਰੀਏ 'ਚ, ਪਹਿਲਾਂ ਹੁਣ ਫੁਆਰਾ ਚੌਂਕ ਤੋਂ 2 ਨੰਬਰ ਡਿਵੀਜ਼ਨ ਦੇ ਏਰੀਏ 'ਚ, ਫਿਰ ਪੁਰਾਣਾ ਜਿਹੜਾ ਕੋਤਵਾਲੀ ਸ਼ਹਿਰ ਹੈ ਉੱਥੇ, ਫਿਰ 22 ਨੰਬਰ ਫਾਟਕ ਤੇ ਸਿਵਲ ਲਾਈਨ ਏਰੀਏ 'ਚ ਤੇ ਫਿਰ ਬਾਅਦ 'ਚ ਲਾਹੌਰੀ ਗੇਟ 'ਚ ਉੱਥੇ ਕੀਤਾ ਜਾ ਰਿਹਾ।
ਇਹ ਚੈਕਿੰਗ ਕਿੱਥੇ ਕਿੱਥੇ ਸ਼ੁਰੂ ਕੀਤੀ ਹੈ ਸ਼ਹਿਰ ਦੇ ਐਂਟਰੈਂਸ ਵਗੈਰਾ ਤੋਂ?
ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਨੂੰ ਐਡੀਸ਼ਨਲ ਫੋਰਸ ਵੀ ਮਿਲੀ ਹੈ, ਜਿਸ ਸੰਬੰਧ 'ਚ ਸ਼ਹਿਰ ਦੇ ਅੱਡ-ਅੱਡ ਜਿਹੜੇ ਮੇਨ ਪੁਆਇੰਟ ਨੇ ਉਹਨਾਂ ਤੇ ਨਾਕਾਬੰਦੀ ਕਰਕੇ ਚੈਕਿੰਗ ਕੀਤੀ ਜਾ ਰਹੀ ਹੈ।
ਸਰ, ਕੋਈ ਇਨਪੁਟ ਹੈ ਕਿ ਰੂਟੀਨ ਦੇ ਵਿੱਚ ਜਿਹੜੀ ਰੈਗੂਲਰ ਚੈਕਿੰਗ ਹੁੰਦੀ ਹੈ?
ਇਨਪੁਟ ਵੀ ਇੰਟੈਲੀਜੈਂਸ ਤੋਂ ਆਉਂਦੀ ਹੈ, ਜਿਸ ਨੂੰ ਸ਼ੇਅਰ ਤਾਂ ਨਹੀਂ ਕੀਤਾ ਜਾ ਸਕਦਾ, ਪਰ ਉਸ ਇਨਪੁਟ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਚੈਕਿੰਗ ਕੀਤੀ ਜਾ ਰਹੀ ਹੈ।